ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਡਰੋਲੀ ਭਾਈ ਦੇ ਵਿੱਚ। ਡਰੋਲੀ ਭਾਈ ਪਿੰਡ ਦੇ ਵਿੱਚ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਦੋ ਜਾਨਵਰ ਦਿਖਾਉਣੇ ਆ ਇਸ ਘਰ ਦੇ ਵਿੱਚੋਂ ਤੁਹਾਨੂੰ ਮਿੱਤਰੋ। ਦੋਵਾਂ ਜਾਨਵਰਾਂ ਦੀ ਪ੍ਰੋਪਰ ਆਪਾਂ ਡਿਟੇਲ ਲੈਣੀ ਆ, ਕੀ ਕਾਰਵਾਈ ਆ। ਆਓ ਮਿਲਦੇ ਆ ਬਾਈ ਨੂੰ, ਪਹਿਲਾਂ ਜਾਣਕਾਰੀ ਵਿੱਚ ਵਾਧਾ ਕਰਦੇ ਆ, ਫਿਰ ਉਸ ਪਾਸੇ ਨੂੰ ਵਧਾਂਗੇ। ਲੈ ਵੀ ਬਾਈ ਬਾਹਰ ਆ ਜਾ ਮਾੜਾ ਜਿਹਾ ਮੇਰੇ ਸਾਹਮਣੇ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰ ਲੈਂਦੇ ਆ ਮਿੱਤਰੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਵੀਰੇ?
ਠੀਕ ਠਾਕ ਜੀ, ਵਧੀਆ। ਆਪਦੇ ਬਹੁਤ ਵਧੀਆ, ਆਪਦੇ ਸੁਣਾਓ ਜੀ।
ਓਕੇ, ਸਿਹਤਾਂ ਠੀਕ ਆ? ਠੀਕ ਆ ਬਾਈ, ਨਾਮ ਦੱਸੀ ਕਰਾਂ ਦੀ।
ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ। ਗੁਰਦੀਪ ਬਾਈ, ਫਿਰ ਜਿਹੜੀ ਕਾਲੀ ਗਾਂ ਸੂਈ ਆ ਆਪਣੀ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਦਸ ਤੋਂ ਬਾਰਾਂ ਦੇ ਵਿੱਚ ਹੋ ਗਿਆ ਜੀ।
ਠੀਕ ਆ, ਤੇ ਕਿੰਨਾ ਦੁੱਧ ਇਸ ਟਾਈਮ ਤਿਆਰ ਆ?
ਇਸ ਮੌਕੇ ਜੀ ਤੇਰਾਂ ਕਿਲੋ ਦੁੱਧ ਪੂਰਾ ਹੋਊਗਾ, ਕੰਡੇ ਵਾਲਾ ਹੋਊਗਾ ਜੀ।
ਕੰਡੇ ਵਾਲਾ। ਠੀਕ ਆ, ਤੇ ਵੱਛੀ ਮਗਰ ਗਿਰਜ ਚ ਆ ਗਈ ਹਨਾ?
ਹਾਂ ਹਾਂ ਕਹਿੰਦੇ ਜੀ।
ਠੀਕ, ਚਵਾਈ ਚੁਈ ਚੰਗੀ ਆ, ਸੀਲ ਆ ਚੋਣ ਨੂੰ?
ਮੈਂ ਨਾ ਸਿਰਾ ਜੀ, ਮੈਂ ਨਾ ਜੀ ਫੁੱਲ।
ਠੀਕ ਆ ਬਾਈ, ਸੂਆ ਕਿੰਨਵਾਂ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਹੈ ਜੀ।
ਠੀਕ ਆ, ਤੇ ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਜੀ ਤਰਤਾਲੀ ਹਜ਼ਾਰ ਦੀ ਦੇ ਦਿਆਂਗੇ,
ਤਰਤਾਲੀ ਹਜ਼ਾਰ ਦੀ ਲਾਡ ਪਿਆਰ ਇਹਦੇ ਵਿੱਚੋਂ ਕੱਢੀ ਬਾਹਰੋਂ ਤੋਰੀਏ ਮਨ।
ਕਰ ਦਿਆਂਗੇ ਜੀ ਮਾਡਲ।
ਲੈ ਵੀ ਮਿੱਤਰੋ, ਤਰਤਾਲੀ ਹਜ਼ਾਰ ਰੁਪਿਆ ਰੇਟ ਆ। ਦੂਜਾ ਤੀਜਾ ਸੂਆ ਬਾਈਆਂ ਦੇ ਸੂਈ ਆ, ਕਿਉਂਕਿ ਕਿਹੜਾ ਘਰ ਦੀ ਆ ਵੀ ਸੂਆ ਇੱਕ ਅੱਧਾ ਕਈ ਵਾਰੀ ਲੁਕਿਆ ਵੀ ਹੁੰਦਾ ਵਾ। ਗੱਲ ਜਿਹੜੀ ਸਿੱਧੀ ਆ, ਢਾਂਚਾ ਚੰਗਾ ਵਾ, ਵਜੂਦ ਚੰਗਾ ਵਾ ਕਰਮਾਂ ਵਾਲੀ ਦਾ। ਦੁੱਧ ਤੇਰਾਂ ਕਿਲੋ ਐਨ ਕੰਡੇ ਵਾਲਾ ਹਾਜ਼ਰ ਤੇ ਨਾਜ਼ਰ ਤੇ ਤਿਆਰ ਆ। ਦੁੱਧ ਵਾਲੇ ਭਰਾ ਦੇ ਫੁੱਲ ਕੰਮ ਦੀ ਆ, ਕਿਉਂਕਿ ਠੰਡੀ ਸੀਲ ਆ। ਵੱਛੀ ਮਗਰ ਗਿਰ ਦੇ ਨਾਲ ਇਹਦੇ ਜਿਹੜੀ ਮਗਰ ਆ ਉਹ ਕ੍ਰੋਸ ਆ ਮਿੱਤਰੋ। ਢਾਂਚਾ ਚੰਗਾ ਵਾ, ਵੈੜ ਦਾ ਕੱਦ ਚੰਗਾ ਵਾ। ਤਰਤਾਲੀ ਹਜ਼ਾਰ ਰੁਪਈਆ ਇਹਦਾ ਰੇਟ ਆ। ਇਹ ਪਹਿਲੇ ਨੰਬਰ ਤੇ ਗਾਂ ਸੀ ਜਿਹੜੀ ਬਾਈ ਦੀ। ਦੋ ਨੰਬਰ ਤੇ ਜਿਹੜੀ ਗਾਂ ਵਾ ਉਹਦੇ ਬਾਰੇ ਜਾਣਦੇ ਆ ਆਪਾਂ। ਆਓ ਯੂਜ਼ ਕਰ ਲਾ। ਲੈ ਵੀ ਮਿੱਤਰੋ, ਆਹ ਵੱਛੀ ਗੱਬਣ ਚੈੱਕ ਪਾਸ ਆ, ਅਸਰ ਪਹਿਲਣ। ਇਹ ਪੁੱਛਦੇ ਆ ਬਾਈ, ਇਹ ਕਿੰਨੇ ਚਿਰ ਦੀ ਗੱਬਣ ਆ ਕੁਲਦੀਪ ਬਾਈ?
ਇਹ ਜੀ ਪੰਜਾਂ ਮਹੀਨਿਆਂ ਦੀ ਜੀ।
ਠੀਕ ਆ, ਤੇ ਗੁਰਦੀਪ ਬਾਈ ਫਿਰ ਇਹ ਕਿੰਨਾ ਤੋਂ ਮੰਨ ਲਾ ਜਿੱਦਾਂ ਤੋਂ ਲਈ ਮਾਂ ਮੂੰਹ ਦਾ ਦੁੱਧ ਦੱਸਿਆ ਕੋਈ ਤੈਨੂੰ ਉਹਨਾਂ ਨੇ?
ਉਹਨਾਂ ਨੇ ਦੱਸਿਆ ਅਠਾਰਾਂ ਕਿਲੋ ਚੋਂਦੇ ਰਹੇ, ਅਠਾਰਾਂ ਉੱਨੀ ਕਿਲੋ
ਠੀਕ ਆ ਬਾਈ, ਠੀਕ ਆ। ਗੱਬਣ ਕਿੰਨੇ ਚਿਰ ਦੀ ਹੋ ਗਈ ਇਹ?
ਪੰਜਾਂ ਮਹੀਨਿਆਂ ਦੀ। ਚੈੱਕ ਪਾਸ, ਹਾਂ ਜੀ, ਚੈੱਕ ਕਰਾਈ ਹੈ, ਟੀਕਾ ਠੰਡਾ ਲਵਾਇਆ ਜੀ।
ਚੈੱਕ ਕਰਾਈ ਆ ਬਾਈ? ਚੈੱਕ ਕਰਵਾ ਕੇ ਦੇਣੀ ਆ ਬਾਈ।
ਹਾਂ, ਚੈੱਕ ਕਰਵਾ ਕੇ ਵੀ ਦੇਵਾਂ, ਕਰਵਾਈ ਵੀ ਹੈ ਜੀ।
ਹਾਂ, ਸਿਆਣੀ ਗੱਲ ਆ ਬਾਈ। ਤੇ ਸੀਲ ਸੂਲ ਐ ਹੱਥ ਹੁੱਥ ਮਰਾ ਲੈਂਦੀ ਬਾਈ?
ਪੂ ਪੂਰੀ ਆ ਜੀ, ਲਓ ਜਿਵੇਂ ਮਰਜੀ।
ਠੀਕ ਠੀਕ ਆ। ਮੈਂ ਜਰਸੀ ਦਾ ਸਾਹੀਵਾਲ ਦਾ ਕ੍ਰੋਸ ਜੀ ਆ ਗਈ ਹਨਾ?
ਹਾਂਜੀ,
ਹੂੰ, ਕਿੰਨੇ ਦੀ ਦੇ ਦਈਏ ਬਾਈ ਇਹ?
ਇਹ ਜੀ ਮੁੱਲ ਜੋ ਮਰਜ਼ੀ ਕਰਾਈਓ, ਤੇਈ ਹਜ਼ਾਰ ਦੀ ਦੇ ਦਿਆਂਗੇ, ਕਰ ਦਿਆਂਗੇ ਜੀ।
ਹਾਂ ਠੀਕ ਆ, ਲਾਡ ਪਿਆਰ ਕਰ ਦੇਂਗੇ ਇਹਦੇ ਵਿੱਚੋਂ? ਠੀਕ ਆ ਬਾਈ। ਲੈ ਵੀ ਮਿੱਤਰੋ, ਤੇਈ ਹਜ਼ਾਰ ਦੇ ਵਿੱਚ ਵੱਛੀ, ਜਿਹੜਾ ਘਰੇ ਫੰਡਰ ਫੁੰਡਰ ਝੋਟੀ ਖੜੀ ਆ ਨਹੀਂ ਰਹਿੰਦੀ ਨਾ, ਤੇ ਉਹਨੂੰ ਲਾ ਦਿਓ ਟਿਕਾਣੇ ਦੇ ਬਈ, ਗਾਂ ਲੈ ਜਾਓ ਚੁੱਪ ਕਰਕੇ, ਕਿਉਂਕਿ ਇਹਨੇ ਵਧਣਾ ਹੀ ਆ, ਅੱਜ ਤੋਂ ਵਾਧੇ ਪੈ ਜਾਣਾ ਇਹਨੇ, ਘਟਣਾ ਤਾਂ ਹੈ ਨਹੀਂ ਕਰਮਾਂ ਵਾਲੀ ਨੇ। ਤੇ ਬਾਈ ਦੁੱਧ ਬਾਹਲਾ ਨਹੀਂ ਤੇ ਚੌਦਾਂ ਪੰਦਰਾਂ ਸੇਰੀ ਵਹਿੜ ਬਣ ਜਾਊਗੀ ਪਹਿਲੇ ਸੂਏ ਦੇਣ ਵਾਲੀ, ਵਧੀਆ ਘਰੇ ਟਿਕਾਣੇ ਦੀ ਵੱਛੀ ਤਿਆਰ ਹੋ ਜਾਊਗੀ। ਰੇਟ ਇਹਦਾ ਤੇਈ ਹਜ਼ਾਰ ਰੁਪਈਆ ਵਾ, ਦੇਣ ਲੈਣ ਵਾਲਾ ਮਾਨਤਾਨ ਹੋ ਜੂ, ਕਿਉਂਕਿ ਉਦੋਂ ਤੱਕ ਜ਼ਿਆਦਾ ਦਾ ਦੁੱਧ ਪੀ ਗਈ ਹੋਣੀ ਮੇਰੇ ਹਿਸਾਬ ਨਾਲ, ਜੇ ਹਿਸਾਬ ਲਾਈਏ ਤਾਂ। ਤੇ ਢਾਂਚਾ ਚੰਗਾ ਵਾ, ਵਜੂਦ ਚੰਗਾ। ਲੈ ਬਾਈ ਨੰਬਰ ਤਾਂ ਕਰਦੀ ਬਾਈ ਕਰਾਂ ਦੀ
ਅਠਾਨਵੇਂ ਪੰਜ ਚੁਰੰਜਾ ਛਿਹੱਤਰ ਛੇ ਚੁਤਾਲੀ, ਅਠਾਨਵੇਂ ਪੰਜ ਚੁਰੰਜਾ ਛਿਹੱਤਰ ਛੇ ਚੁਤਾਲੀ।
ਜੀ। ਠੀਕ ਹੈ ਜੀ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲਬਾਤ। ਪਿੰਡ ਡਰੋਲੀ ਭਾਈ, ਜ਼ਿਲ੍ਹਾ ਮੋਗਾ।